ਕਿਸਾਨ ਜੁਨੀਅਨ ਤੇ ਟਰੇਡਿੰਗ ਜੁਨੀਅਨ ਦੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ ਤੁਹਾਨੂੰ ਦੱਸਦੀ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਭਾਰਤ ਬੰਦ ਦੇ ਸੱਦੇ ਦਾ ਅਸਰ ਦਿਖਾਈ ਦਿੰਦਾ ਨਜ਼ਰ ਆ ਰਿਹਾ ਹੈ ਅਸੀਂ ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਸਟੈਂਡ ਤੇ ਮੌਜੂਦ ਹਾਂ ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਬੱਸ ਸਟੈਂਡ ਬਿਲਕੁਲ ਹੀ ਖਾਲੀ ਨਜ਼ਰ ਆ ਰਿਹਾ ਹੈ ਕਿਉਂਕਿ ਤੁਹਾਨੂੰ ਦੱਸਦੀ ਕਿ ਬੀਤੀ ਰਾਤ ਜਦ ਪੀ ਆਰਟੀਸੀ ਪੰਨ ਬੱਸ ਤੇ ਪ੍ਰਾਈਵੇਟ ਜੋ ਬੱਸ ਮਾਲਕ ਨੇ ਉਹਨਾਂ ਦੇ ਵੱਲੋਂ ਇਹ ਜੋ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਲਿੱਤਾ ਗਿਆ ਸੀ ਕਿ ਬੱਸਾਂ ਨਹੀਂ ਚਲਾਈਆਂ ਜਾਣੀਆਂ ਇਸ ਦਾ ਸਮਰਥਨ ਆ ਜੋ ਭਾਰਤ ਬੰਦ ਦਾ ਉਹ ਕੀਤਾ ਜਾਵੇਗਾ ਤਾਂ ਤੁਹਾਨੂੰ ਦਿਖਾ ਦਿੰਨੇ ਆ ਇਹ ਤਸਵੀਰਾਂ ਤੁਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਇਹ ਬੱਸ ਸਟੈਂਡ ਦੇ ਜਿੱਥੇ ਬਿਲਕੁਲ ਹੀ ਸਨਾਟਾ ਜੋ ਉਹ ਛਾਇਆ ਹੋਇਆ ਬਿਲਕੁਲ ਬੱਸਾਂ ਬੰਦ ਪੰਨਿਆਂ ਨੇ ਜੋ ਸਮਰਥਨ ਆ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਕੀਤਾ ਸੀ ਜੋ ਬੱਸਾਂ ਦੇ ਜਾ ਪੀ ਆਰਟੀਸੀ ਪੰਨ ਬੱਸ ਜਾਂ ਪ੍ਰਾਈਵੇਟ ਬੱਸਾਂ ਦੇ ਮਾਲਕਤ ਦੇ ਵੱਲੋਂ ਕੀਤਾ ਗਿਆ ਸੀ ਤਾਂ ਉਸ ਦਾ ਅਸਰ ਆ ਜੋ ਉਹ ਦਿਖਾਈ ਦੇ ਰਿਹਾ ਤਾਂ ਤੁਹਾਨੂੰ ਦੱਸ ਦਈਏ ਕਿ ਇਹ ਬਿਲਕੁਲ ਮੇਨ ਬੱਸ ਸਟੈਂਡ ਹੈ ਜਿੱਥੋਂ ਵੱਡੇ ਰੂਟ ਤੇ ਬੱਸਾਂ ਜਾਂਦੀਆਂ ਨੇ ਤਾਂ ਦੂਸਰੇ ਪਾਸੇ ਜੋ ਮਿੰਨੀ ਬੱਸ ਸਟੈਂਡ ਆ ਉੱਥੇ ਵੀ ਬਿਲਕੁਲ ਬੱਸਾਂ ਬੰਦ ਨੇ ਕਿਤੇ ਨਾ ਕਿਤੇ ਜੋ ਲੋਕ ਜਿਨ੍ਹਾਂ ਨੂੰ ਨਹੀਂ ਪਤਾ ਸੀ ਕਿ ਬੰਦ ਰਹਿਣ ਵਾਲਿਆਂ ਨੇ ਬਸਾ ਤਾਂ ਉਹਨਾਂ ਦੀ ਜੋ ਖੱਜਲ-ਖਵਾਰੀ ਆ ਉਹ ਜ਼ਰੂਰ ਹੋ ਰਹੀ ਆ ਕਿਉਂਕਿ ਉਹ ਬਸ ਸਟੈਂਡ ਤੇ ਪਹੁੰਚੇ ਹੋਏ ਨੇ ਆਪਣੇ ਜੋ ਗੈਰੀ ਰੋਡ ਤੇ ਜਾਣ ਨੂੰ ਆਪਣੀ ਜਿੱਥੇ ਜਗ੍ਹਾ ਇੱਥੇ ਜਾਣ ਦੇ ਲਈ ਉਹ ਇੱਥੇ ਪਹੁੰਚੇ ਸਨ ਤਾਂ ਖੱਜਲ-ਖਵਾਰੀ ਜ਼ਰੂਰ ਹੋ ਰਹੀ ਆ ਤਾਂ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਜੋ ਬਾਜ਼ਾਰ ਨੇ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਅਸਰ ਆ ਜੋ ਇਸ ਦਾ ਸਮਰਥਨ ਦਾ ਉਹ ਦਿਖ ਰਿਹਾ ਹੈ ਕਈ ਦੁਕਾਨਾਂ ਖੁੱਲੀਆਂ ਜ਼ਰੂਰ ਨੇ ਪਰ ਜ਼ਿਆਦਾਤਰ ਜੋ ਬਜ਼ਾਰ ਨੇ ਉਹ ਬੰਦ ਪਏ ਨੇ ਬਜ਼ਾਰਾਂ ਦੇ ਵਿੱਚ ਵੀ ਜੋ ਸਨਾਟਾ ਉਹ ਛਾਇਆ ਹੋਇਆ ਤਾਂ ਇਹ ਤਸਵੀਰਾਂ ਤੁਹਾਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਸਟੈਂਡ ਦੀਆਂ ਦਿਖਾ ਰਹੇ ਆ ਜਿੱਥੇ ਬਿਲਕੁਲ ਹੀ ਸਨਾਟਾ ਜੋ ਛਾਇਆ ਹੋਇਆ ਬੱਸਾਂ ਬੰਦ ਨੇ ਕੋਈ ਵੀ ਰੂਟ ਆ ਜੋ ਵੱਡਾ ਰੂਟ ਆ ਜਾਂ ਛੋਟਾ ਰੂਟ ਆ ਸਭ ਦੀਆਂ ਬੱਸਾਂ ਜੋ ਜਾਣ ਵਾਲੀਆਂ ਸਨ ਉਹ ਬੰਦ ਨੇ ਤਾਂ ਜੋ ਲੋਕ ਇੱਥੇ ਪਹੁੰਚੇ ਹੋਏ ਸਨ ਜਿਨ੍ਹਾਂ ਨੂੰ ਨਹੀਂ ਪਤਾ ਸੀ ਕਿ ਜੋ ਬੱਸਾਂ ਦੀ ਜੋ ਸਮਰਥਨ ਦਿੱਤਾ ਗਿਆ ਬੱਸਾਂ ਬੰਦ ਹੋਣ ਗਿਆ ਤਾਂ ਉਹਨਾਂ ਦੀ ਖੱਜਲਖਵਾਰੀ ਹੋ ਰਹੀ ਹੈ ਸ਼੍ਰੀ ਮੁਖਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ